ਟ੍ਰੈਂਥਮ ਇੱਥੇ ਆਏ ਹੋਏ ਆ ਘੁੰਮਣ ਵਾਸਤੇ ਤੇ ਟ੍ਰੈਂਥਮ ਗਾਰਡਨ ਹੈ ਮੇਰੇ ਬੈਕ ਸਾਈਡ ਤੇ, ਤੇ ਅਸੀਂ ਉਹ ਅੰਦਰ ਜਾ ਰਹੇ ਹਾਂ ਤੇ ਅੰਦਰ ਜਾ ਕੇ ਦੇਖਦੇ ਹਾਂ ਕਿ ਕ੍ਰਿਸਮਸ ਦੇ ਇਸ ਦਿਨ ਦੇ ਉੱਤੇ ਉਹਨਾਂ ਨੇ ਅੰਦਰ ਕਿਵੇਂ ਦੀ ਡਿਜ਼ਾਈਨਿੰਗ ਕੀਤੀ ਹੈ, ਕਿਵੇਂ ਦਾ ਗਾਰਡਨ ਹੈ, ਕੀ ਕੀ ਉੱਥੇ ਹੈਗਾ। ਤਾਂ ਮੈਂ ਤੁਹਾਨੂੰ ਅੰਦਰ ਲੈ ਕੇ ਜਾ ਰਿਹਾ, ਸੋ ਤੁਹਾਨੂੰ ਦਿਖਾਊਂਗਾ ਅੰਦਰ ਜਾ ਕੇ ਵੀ ਇਸ ਗਾਰਡਨ 'ਚ ਕੀ ਕੀ ਹੈ ਤੇ ਕਿਵੇਂ ਜਿਹੜਾ ਉਹ ਕ੍ਰਿਸਮਸ ਨੂੰ ਕਿਵੇਂ ਦਿਨ ਨੂੰ ਜਿਹੜਾ ਇੰਜੋਏ ਕਰਨ ਵਾਸਤੇ ਲੋਕਾਂ ਵਾਸਤੇ ਕਿਵੇਂ ਤਿਆਰ ਕੀਤਾ ਗਿਆ। ਚਲੋ ਲੈ ਚੱਲਦਾ ਤੁਹਾਨੂੰ ਫਿਰ ਮੈਂ ਗਾਰਡਨ 'ਚ, ਕਿਉਂਕਿ ਮੈਂ ਤੁਹਾਡੇ ਨਾਲ ਕੁਛ ਲੋਕਾਂ ਨਾਲ ਗੱਲ ਵੀ ਕਰਦਾ, ਪਰ ਮੇਰੀ ਅੰਗਰੇਜ਼ੀ ਇੰਨੀ ਵਧੀਆ ਨਹੀਂ ਜਾਂ ਮੈਨੂੰ ਨਹੀਂ ਆਉਂਦੀ ਤੇ ਇੱਥੇ ਕੋਈ ਵੀ ਪੰਜਾਬੀ ਜਾਂ ਹਿੰਦੀ ਬੋਲਣ ਵਾਲਾ ਮੈਨੂੰ ਨਹੀਂ ਮਿਲਿਆ ਜਿਹਦੇ ਤੋਂ ਮੈਂ ਇਸ ਤਿਉਹਾਰ ਬਾਰੇ ਕੁਛ ਜਾਣਕਾਰੀਆਂ ਲਵਾਂ, ਕਿਉਂਕਿ ਸਾਰੇ ਦੇ ਸਾਰੇ ਅੰਗਰੇਜ਼ੀ ਬੋਲਦੇ ਨੇ ਤੇ ਇਹਨਾਂ ਦੇ ਬੋਲਣ ਦਾ ਢੰਗ ਤਰੀਕਾ ਵੀ ਕੋਈ ਹੋਰ ਤਰੀਕੇ ਦਾ ਹੀ ਆ। ਉਹ HMR ਵਾਲਾ ਨਹੀਂ ਵੀ HMR ਲਾਇਆ ਤੇ ਸੈਂਟੈਂਸ ਪੂਰਾ ਕਰ ਲਿਆ। ਇਹਨਾਂ ਨੂੰ ਸਮਝਣਾ ਮੇਰੇ ਵੱਸ ਦਾ ਰੋਗ ਨਹੀਂ। ਤਾਂ ਕਰਕੇ ਹੀ ਇਸ ਕ੍ਰਿਸਮਸ ਦੇ ਬਾਰੇ 'ਚ ਮੈਂ ਕਿਸੇ ਸੈਲਾਨੀ ਦੇ ਨਾਲ ਜਾਂ ਲੋਕਲ ਬੰਦੇ ਨਾਲ ਗੱਲ ਨਹੀਂ ਕਰ ਸਕਦਾ, ਕਿਉਂਕਿ ਮੈਨੂੰ ਖੁਦ ਹੀ ਨਹੀਂ ਅੰਗਰੇਜ਼ੀ ਨਹੀਂ ਆਉਂਦੀ, ਤਾਂ ਮੈਂ ਕਿਸੇ ਨੂੰ ਕੀ ਸਵਾਲ ਕਰੂੰਗਾ ਤੇ ਕੀ ਉਹਦੇ ਕੋਲ ਜਵਾਬ ਦਊਂਗਾ। ਸੋ ਤੁਸੀਂ ਮੇਰੀ ਇਹ ਰਿਪੋਰਟ ਨੂੰ ਹੀ ਇੱਕ ਅੱਛੀ ਤੇ ਵਧੀਆ ਮੰਨ ਕੇ ਤੁਸੀਂ ਸਮਝ ਲੈਣਾ ਵੀ ਉਸ ਦੇਸ਼ 'ਚ ਬਹੁਤ ਵੱਡਾ ਜਿਹੜਾ ਤਿਉਹਾਰ ਮਨਾਇਆ। ਇਹ ਤੁਹਾਨੂੰ ਮੈਂ ਜੋ ਦਿਖਾ ਰਿਹਾ ਨਾ, ਬਹੁਤ ਹੀ ਖੂਬਸੂਰਤ ਇਹ ਗਾਰਡਨ ਹੈ। ਇਹ ਸਿਰਫ ਇਹ ਕ੍ਰਿਸਮਸ ਦੇ ਉੱਤੇ ਬਹੁਤ ਖੂਬਸੂਰਤੀ ਨਾਲ ਸਜਾਇਆ ਗਿਆ ਹੈ ਤੇ ਤੁਹਾਨੂੰ ਇਹ ਮੈਂ ਗਾਰਡਨ ਦੇ ਅੰਦਰ ਆਣ ਕੇ ਸਭ ਕੁਛ ਜਿਹੜਾ ਉਹ ਦਿਖਾਉਣ ਦਾ ਯਤਨ ਕਰੂੰਗਾ। ਅੱਗੇ ਬਹੁਤ ਕੁਛ ਅਜਿਹਾ ਹੈ ਜਿਹੜਾ ਵੇਖਣ ਯੋਗ ਹੈ, ਜਿਹਦੇ 'ਚ ਪਲਾਂਟਸ ਨੇ, ਕ੍ਰਿਸਮਸ ਟਰੀ ਹੈ, ਸਾਂਟਾ ਕਲੌਜ਼ ਦੇ ਬਣੇ ਹੋਏ ਨੇ, ਬਹੁਤ ਅੱਛੇ ਜਿਹੜੇ ਡਿਜ਼ਾਈਨਿਸ਼ ਚੀਜ਼ਾਂ ਬਣੀਆਂ ਹੋਈਆਂ ਨੇ, ਇਲੈਕਟ੍ਰੋਨਿਕਸ ਆਈਟਮਸ ਹੈ ਨੇ, ਮਤਲਬ ਬਹੁਤ ਕੁਛ ਅਜਿਹਾ ਹੈ ਜਿਹੜਾ ਸਾਡੇ ਭਾਰਤ ਦੇ ਵਿੱਚ ਜਾਂ ਪੰਜਾਬ 'ਚ ਅਵੇਲੇਬਲ ਨਹੀਂ ਹੈ। ਔਰ ਵਾਕਈ ਇਹਨਾਂ ਨੇ ਇੰਨੀ ਤਗੜੀ ਮਿਹਨਤ ਕੀਤਾ ਹੋਇਆ ਇਸ ਗਾਰਡਨ ਕਿ ਤੁਸੀਂ ਹੈਰਾਨ ਰਹਿ ਜਾਓਗੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਲੋਕ ਨੇ ਇੱਥੇ ਆ ਕੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਦੇਖਦੇ ਨੇ। ਸੋ ਅਸੀਂ ਵੀ ਇਸ ਗਾਰਡਨ ਨੂੰ ਦੇਖਣ ਆਏ ਹਾਂ ਤੇ ਦੇਖੋ ਤੁਸੀਂ ਕਿਵੇਂ ਯਾਰ ਇਹ ਡਿਵੈਲਪ ਕੀਤਾ ਹੋਇਆ, ਲਾਈਟਾਂ ਲੱਗੀਆਂ ਹੋਈਆਂ ਨੇ, ਲੋਕ ਜਿਹੜਾ ਉਹ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇਖ ਰਹੇ ਨੇ। ਬਹੁਤ ਹੀ ਵਧੀਆ, ਵੇਖੋ ਕਿੰਨਾ ਵਧੀਆ ਜਿਹੜਾ ਇਹ ਪੂਰਾ ਇੰਗਲੈਂਡ ਦਾ ਜਿਹੜਾ ਇੱਕ ਟਾਊਨਸ਼ਿਪ ਬਣਾਈ ਹੋਈ ਹੈ ਵੀ ਇਹ ਕਿਵੇਂ ਟਾਊਨਸ਼ਿਪ ਹੈ।
ਦੇਖਣ ਵਾਲੀ ਚੀਜ਼ ਹੈ। ਹੈਰਾਨ ਹੋਵੋਗੇ ਤੁਸੀਂ ਇਸ ਨੂੰ ਦੇਖ ਕੇ ਕਿ ਕਿਵੇਂ ਦੀ ਹੈ ਇਹ ਜਿਹੜੀਆਂ ਕਲਾਕ੍ਰਿਤੀਆਂ ਜਿਹੜੀਆਂ ਨੇ ਇਹ ਪੇਸ਼ ਕਰਦੀਆਂ ਨੇ ਸਾਂਟਾ ਕਲੌਜ਼ ਦੀਆਂ। ਇਹ ਸਾਰਾ ਕੁਛ ਜਿਹੜਾ ਦੇਖਣ ਯੋਗ ਹੈ। ਟਰੀ ਜਿਹੜੇ ਨੇ ਕਿਵੇਂ ਸਜਾਏ ਗਏ ਨੇ ਕ੍ਰਿਸਮਸ ਦੇ ਇਸ ਖੁਸ਼ੀ 'ਚ। ਯਿਸੂ ਮਸੀਹ ਦਾ ਜਿਹੜਾ ਜਨਮ ਦਿਨ ਹੈ, ਉਹ 25 ਦਸੰਬਰ ਨੂੰ, ਤੇ ਸਾਰੇ ਹੀ ਇੰਗਲੈਂਡ ਦੇ ਵਿੱਚ ਅੱਜ ਕੱਲ੍ਹ ਛੁੱਟੀਆਂ ਨੇ ਤੇ ਬੱਚੇ ਜਿਹੜੇ ਛੁੱਟੀਆਂ ਮਨਾਉਣ ਵਾਸਤੇ ਇੱਥੇ ਆਏ ਹੋਏ ਨੇ। ਸੈਲਾਨੀ ਬਹੁਤ ਵੱਡੇ ਪੱਧਰ ਤੇ ਇੰਗਲੈਂਡ 'ਚ ਛੁੱਟੀਆਂ ਮਨਾਉਣ ਆਉਂਦੇ ਨੇ ਤੇ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇਹ ਜਿਹੜੇ ਨੇ ਇਹ ਸਜਾਏ ਹੋਏ ਨੇ, ਟਰੀ ਸਜਾਏ ਹੋਏ ਨੇ ਔਰ ਸਾਂਟਾ ਕਲੌਜ਼ ਨੇ, ਹੋਰ ਬਹੁਤ ਕੁਛ ਹੈ। ਤੁਹਾਨੂੰ ਕੀ ਕੀ ਦਿਖਾਇਆ ਜਾਵੇ। ਜਿਹੜਾ ਅੰਦਰ ਮੈਂ ਦੇਖਿਆ, ਮੈਂ ਹੈਰਾਨ ਹੋ ਗਿਆ ਕਿ ਕੁਛ ਦੇਖ ਕੇ ਕਿ ਕਿਵੇਂ ਲੋਕਾਂ 'ਚ ਇਸ ਕ੍ਰਿਸਮਸ ਨੂੰ ਲੈ ਕੇ ਕਿੰਨਾ ਵੱਡਾ ਉਤਸ਼ਾਹ ਹੈ, ਕਿਉਂਕਿ ਸਾਡੇ ਪੰਜਾਬ ਜਾਂ ਹਿੰਦੁਸਤਾਨ 'ਚ ਤੇ ਹਰ ਸਾਲ ਜਿਹੜੇ ਨੇ ਉਹ ਤਿਉਹਾਰ ਮਨਾਏ ਜਾਂਦੇ ਨੇ, ਪਰ ਇਹਨਾਂ ਗੋਰਿਆਂ ਦਾ ਇੱਕੋ ਹੀ ਤਿਉਹਾਰ ਹੈ ਖਾਸ ਕਰਕੇ ਇਹ ਕ੍ਰਿਸਮਸ। ਤੇ ਕ੍ਰਿਸਮਸ ਨੂੰ ਇਹ ਸਾਰਾ ਸਾਲ ਉਡੀਕਦੇ ਰਹਿੰਦੇ ਨੇ ਕਿ ਕਦੋਂ ਕ੍ਰਿਸਮਸ ਆਵੇ ਤੇ ਅਸੀਂ ਆਪਣੀਆਂ ਖੁਸ਼ੀਆਂ ਪੂਰੀਆਂ ਕਰੀਏ। ਕੋਈ ਕਲੱਬ, ਕੋਈ ਰੈਸਟੋਰੈਂਟ, ਕੋਈ ਹੋਟਲ ਇਸ ਵੇਲੇ ਖਾਲੀ ਨਹੀਂ ਜਿੱਥੇ ਸੈਲਾਨੀ ਆਪਣੀਆਂ ਛੁੱਟੀਆਂ ਮਨਾਉਣ ਜਾਂ ਕ੍ਰਿਸਮਸ ਨੂੰ ਇੰਜੋਏ ਕਰਨ ਵਾਸਤੇ ਨਾ ਆਇਆ ਹੋਵੇ। ਤੁਸੀਂ ਦੇਖ ਰਹੇ ਹੋ ਕਿ ਮੈਂ ਬਾਖੂਬੀ ਤੁਹਾਨੂੰ ਇਹ ਕ੍ਰਿਸਮਸ ਦਾ ਜਿਹੜਾ ਸਜਾਏ ਹੋਏ ਗਾਰਡਨ ਨੇ, ਬਹੁਤ ਹੀ ਵਧੀਆ ਗਾਰਡਨ, ਇੰਨੇ ਅੱਛੇ ਇਹ ਗਾਰਡਨ ਸਜਾਇਆ ਗਿਆ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਵੀ ਇਹ ਦੁਨੀਆ ਦਾ ਇੱਕ ਅਜਿਹਾ ਦੇਸ਼ ਇੰਗਲੈਂਡ, ਇਸ ਦੇਸ਼ ਦੇ ਅੰਦਰ ਕਿਵੇਂ ਕਿਵੇਂ ਦੇ ਜਿਹੜੇ ਨਜ਼ਾਰੇ ਵੇਖਣ ਨੂੰ ਮਿਲਦੇ ਨੇ। ਸੋ ਤੁਸੀਂ ਇਸ ਕੈਮਰੇ ਰਾਹੀਂ ਇਹ ਸਭ ਕੁਛ ਜ਼ਰੂਰ ਦੇਖੋਗੇ। ਇਹ ਚਾਂਦੀ ਦੇ ਕੋਈ ਬਰਤਨ ਹੈ, ਇਹ ਕਿੰਨੇ ਸੋਹਣੇ ਇਹ ਲੱਗ ਰਹੇ ਨੇ। ਇਹ ਸਾਂਟਾ ਕਲੌਸ ਦਾ ਇੱਕ ਰੂਪ ਬਣਾਇਆ ਹੋਇਆ ਲਾਈਟਾਂ ਨੇ। ਸੋ ਇਹ ਟਰੀ ਨੂੰ ਬਹੁਤ ਪੂਜਦੇ ਨੇ। ਤੇ ਛੋਟੇ ਛੋਟੇ ਵੇਖੋ, ਹੈਰਾਨ ਆ ਯਾਰ ਦੇਖ ਕੇ। ਹਾਂ, ਤੁਸੀਂ ਵੀ ਦੇਖੋਗੇ ਕਿ ਕਿਵੇਂ ਦੇਖੋ, ਇੱਕ ਟਰੀ ਹੈ ਜਿੱਥੇ ਸਾਂਟਾ ਕਲੌਸ ਬੈਠਾ ਹੋਇਆ। ਸੋ ਇਹ ਝੌਂਪੜੀ ਹੈ ਜਿਹੜੀ ਉੱਥੇ ਬਰਫ਼ ਸ਼ੋ ਕੀਤੀ ਹੋਈ ਹੈ ਵੀ ਇਹ ਬਰਫੀਲਾ ਏਰੀਆ ਹੈ ਇੰਗਲੈਂਡ ਦਾ। ਸੋ ਇਹ ਤੁਸੀਂ ਦੇਖਦੇ ਹੋ ਗੇਟ ਬਣਿਆ ਹੋਇਆ, ਬਹੁਤ ਹੀ ਸੋਹਣਾ ਗੇਟ ਹੈ। ਇਹ ਸਾਂਟਾ ਕਲੌਸ ਬਣਿਆ ਹੋਏ ਨੇ। ਸ਼ਾਇਦ ਮੈਂ ਵੀ ਇੰਗਲੈਂਡ 'ਚ ਪਹਿਲੀ ਵਾਰ ਹੀ ਆਇਆ ਤੇ ਆਇਆ ਵੀ ਮੈਂ ਕ੍ਰਿਸਮਸ ਦੇ ਦਿਨਾਂ 'ਚ ਆ, ਜਦੋਂ ਕਿ ਸਾਰਾ ਜਿਹੜਾ ਇਹ ਇੰਗਲੈਂਡ ਹੈ, ਇਹ ਕ੍ਰਿਸਮਸ ਦਾ ਦਿਨ ਜਿਹੜਾ ਬੜੀਆਂ ਖੁਸ਼ੀਆਂ ਦੇ ਨਾਲ ਮਨਾ ਰਿਹਾ। ਹਰ ਬੰਦੇ ਦੇ ਦਿਲ 'ਚ ਬਹੁਤ ਹੀ ਵੱਡਾ ਉਤਸ਼ਾਹ ਹੈ ਯਾਰ। ਭਾਵੇਂ ਸਾਲ 'ਚ ਇੱਕ ਤਿਉਹਾਰ ਹੀ ਆਉਂਦਾ, ਪਰ ਇਹਨਾਂ ਵਾਸਤੇ ਇਹ ਦਿਨ ਜਿਹੜਾ ਕ੍ਰਿਸਮਸ ਹੈ, ਇਹ ਬਹੁਤ ਹੀ ਅਹਿਮ ਥਾਂ ਰੱਖਦਾ। ਇਹ ਦਰਖਤ ਘੁੰਮਦੇ ਨੇ।
Doing all that sort of stuff.
Know what we need to do?
ਇਹ ਟਰੈਂਥਮ ਸਟੇਟ ਹੈ ਜਿੱਥੇ ਅਸੀਂ ਘੁੰਮਣ ਆਏ ਹਾਂ ਤੇ ਇੱਥੇ ਬਹੁਤ ਵੱਡਾ ਇਹ ਇੱਕ ਬਾਜ਼ਾਰ ਹੈ ਜਿਹਦੇ 'ਚ ਲੋਕ ਜਿਹੜੇ ਨੇ ਛੁੱਟੀਆਂ ਮਨਾਉਣ ਆਉਂਦੇ ਨੇ। ਖਾਸ ਕਰਕੇ ਇਹ ਸੈਲਾਨੀਆਂ ਦਾ ਜਿਹੜਾ ਉਹ ਸ਼ਹਿਰ ਹੈ ਤੇ ਇੱਥੇ ਦੇਖਿਆ ਵੀ ਬਹੁਤ ਸੈਲਾਨੀ ਜਿਹੜੇ ਨੇ ਘੁੰਮਣ ਫਿਰਨ ਆਏ ਹੋਏ ਨੇ। ਤੇ ਇਹ ਛੁੱਟੀਆਂ ਸਿਰਫ ਜਿਹੜੀਆਂ 25 ਦਸੰਬਰ ਨੂੰ ਕ੍ਰਿਸਮਸ ਦਾ ਜਨਮ ਦਿਨ ਹੈ ਤੇ ਇੱਥੇ ਦੇ ਲੋਕ ਕ੍ਰਿਸਮਸ ਬਹੁਤ ਉਤਸ਼ਾਹ ਨਾਲ ਮਨਾਉਂਦੇ ਆ। ਜਿੰਨੀਆਂ ਵੀ ਰੋਸ਼ਨੀਆਂ ਤੁਸੀਂ ਵੇਖ ਰਹੇ ਹੋ, ਇਹ ਸਾਰੀਆਂ ਦੀਆਂ ਸਾਰੀਆਂ ਕ੍ਰਿਸਮਸ ਦੀ ਖੁਸ਼ੀ 'ਚ ਹੈ। ਦੁਕਾਨਾਂ ਸਜੀਆਂ ਨੇ, ਲੋਕਾਂ 'ਚ ਉਤਸ਼ਾਹ ਆ। ਸਭ ਜਿਹੜੇ ਆਪਣੇ ਬੱਚਿਆਂ ਸਮੇਤ ਜਿਹੜੇ ਨੇ ਇੱਥੇ ਵਿਜ਼ਿਟ ਕਰਨ ਆਏ ਹੋਏ ਨੇ, ਘੁੰਮਣ ਆਏ ਨੇ। ਹੋਟਲ ਬੁੱਕ ਨੇ, ਬੀਅਰ ਬਾਰਾਂ ਬੁੱਕ ਨੇ। ਈਵਨ then ਕੋਈ ਵੀ ਅਜਿਹੀ ਚੀਜ਼ ਨਹੀਂ ਜਿਹੜੀ ਸੈਲਾਨੀਆਂ ਨਾਲ ਜਿਹੜੀ ਆ ਉਹ ਭਰੀ ਨਾ ਹੋਵੇ। ਥਾਂ ਥਾਂ ਦੇ ਉੱਤੇ ਸੈਲਾਨੀ ਆਪਣੇ ਬੱਚਿਆਂ ਨਾਲ ਇੰਜੋਏ ਕਰ ਰਹੇ ਨੇ। ਆਹ ਦਰਖਤ ਦੇਖੋ, ਇਹ ਕ੍ਰਿਸਮਸ ਦਾ ਟਰੀ ਹੈ, ਕ੍ਰਿਸਮਸ ਟਰੀ। ਇੱਦਾਂ ਦੇ ਜਿਹੜੇ ਨੇ ਟਰੀ ਨੇ ਸਾਰੇ ਦੇ ਸਾਰੇ ਤੇ ਇਹ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਕਿ ਮੈਂ ਇੰਗਲੈਂਡ ਦੀ ਧਰਤੀ ਦੇ ਉੱਤੇ ਇੱਥੇ ਆਇਆ ਹੋਇਆ, ਇੰਗਲੈਂਡ ਘੁੰਮ ਰਿਹਾ ਤੇ ਵੀ ਸ਼ਹਿਰ ਜਿਹੜਾ ਅੱਜ ਅਸੀਂ ਘੁੰਮਣ ਇੱਥੇ ਆਏ ਸੀ। ਉਹ ਸਾਹਮਣੇ ਤੁਸੀਂ ਦੇਖੋ ਪੰਜਾਬੀ ਪੰਘੂੜਾ, ਜਿੱਥੇ ਉਹ ਉੱਡਣ ਖਟੋਲਾ, ਜਿਹਨੂੰ ਪੰਘੂੜਾ ਹੀ ਕਹਿ ਸਕਦੇ ਆ, ਉੱਚਾ, ਉਹ ਝੂਲ ਰਿਹਾ ਤੇ ਬੱਚਿਆਂ ਨੇ ਉੱਥੇ ਇੰਜੋਏ ਕਰਨਾ। ਸੋ ਯਾਰ, ਦੁਨੀਆ ਬਹੁਤ ਵੱਡੀ ਹੈ। ਅਸੀਂ ਤਾਂ ਸੀਮਤ ਉੱਥੇ ਪੰਜਾਬ 'ਚ ਬੈਠੇ ਹਾਂ, ਦੁਨੀਆ ਵੇਖਣ ਵਾਲੀ ਹੈ। ਨਵੀਆਂ ਨਵੀਆਂ ਚੀਜ਼ਾਂ, ਨਵੀਂ ਦੁਨੀਆ। ਔਰ ਖਾਸ ਕਰਕੇ ਮੈਂ ਦੱਸਦਾ ਵੀ ਇੱਥੇ ਪੰਜਾਬੀ ਬਹੁਤ ਘੱਟ ਨੇ ਜਿਹੜੇ ਏਰੀਏ 'ਚ ਮੈਂ ਆਇਆ ਹੋਇਆ। ਸੋ ਇਹ ਏਰੀਆ ਜਿਹੜਾ ਹੈ, ਇਹ ਬਰਮਿੰਘਮ ਦੇ ਏਰੀਏ 'ਚ ਪੈਂਦਾ ਹੈ। ਬਰਮਿੰਘਮ ਤੋਂ ਕਾਫੀ ਕੋਈ 40 ਕੁ ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਏਰੀਆ। ਇਹ ਟਾਊਨ ਨੇ ਸਾਰੇ ਜਿਹੜੇ ਨੇ, ਪਰ ਟਾਊਨ ਇੰਨੇ ਸਾਫ਼ ਨੇ ਕਿ ਧਰਮ ਨਾਲ ਜਾਂ ਤੁਸੀਂ ਇਹ ਸੋਚਦੇ ਹੋਵੋਗੇ ਕਿ ਚੰਡੀਗੜ੍ਹ ਨਾਲੋਂ ਵੀ ਸਾਫ਼। ਔਰ ਜਿੰਨੇ ਵੀ ਜਿਨ੍ਹਾਂ ਨੂੰ ਅਸੀਂ ਚੰਡੀਗੜ੍ਹ ਨੂੰ ਸਵਰਗ ਕਹਿੰਦੇ ਆ ਨਾ, ਉਹ ਤਾਂ ਕੁਛ ਵੀ ਨਹੀਂ ਇਹਦੇ ਬਰਾਬਰ। ਜਿੰਨੀ ਸਫਾਈ, ਜਿੰਨੇ ਇੱਥੇ ਲੋਕ ਜਿਹੜੇ ਵਧੀਆ ਤਰੀਕੇ ਨਾਲ ਇੱਕ ਦੂਜੇ ਨੂੰ ਮਿਲਦੇ ਨੇ ਪਿਆਰ ਤੇ ਮੁਹੱਬਤ ਨਾਲ। ਸੋ ਅੱਗੇ ਲੈ ਚੱਲਦਾ ਤੁਹਾਨੂੰ ਹੋਰ ਨਵੀਂ ਚੀਜ਼ ਨੂੰ ਦਿਖਾਉਂਦਿਆਂ ਹੋਇਆਂ ਅੱਗੇ ਤੋਂ ਅੱਗੇ ਜਿਹੜਾ ਉਹ ਤੁਹਾਨੂੰ ਮੈਂ ਇਸ ਕ੍ਰਿਸਮਸ ਦੇ ਦਿਹਾੜੇ ਦੇ ਉੱਤੇ ਨਵੀਆਂ ਨਵੀਆਂ ਜਿਹੜੀਆਂ ਚੀਜ਼ਾਂ ਨੇ, ਨਵੀਂ ਨਵੀਂ ਖੁਸ਼ੀ ਜਿਹੜੀ ਹੈ ਲੋਕਾਂ ਨੂੰ ਦਿਖਾਊਂਗਾ ਮੈਂ ਤੁਹਾਨੂੰ ਕਿ ਕ੍ਰਿਸਮਸ ਜਿਹੜੀ ਹੈ ਇਹਨਾਂ ਦੇਸ਼ਾਂ 'ਚ ਕਿਵੇਂ ਮਨਾਈ ਜਾਂਦੀ ਹੈ, ਕਿੱਦਾਂ ਲੋਕ ਜਿਹੜੇ ਨੇ ਉਤਸ਼ਾਹ ਨਾਲ ਕ੍ਰਿਸਮਸ ਜਿਹੜੀ ਆ ਉਹ ਮਨਾਉਂਦੇ ਨੇ। ਗਾਰਡਨ ਹੈ, ਇਹਦਾ ਐਂਟਰੀ ਜਿਹੜਾ ਗੇਟ ਹੈ ਤੇ ਤੁਸੀਂ ਦੇਖਦੇ ਹੋ ਵੀ ਇਹ ਸੈਲਾਨੀ ਜਿਹੜੇ ਨੇ ਅੰਦਰ ਗਾਰਡਨ 'ਚ ਜਿਹੜੀਆਂ ਲਾਈਟ ਸ਼ੋਅ ਹੋ ਰਿਹਾ ਹੈ, ਉਹਨੂੰ ਦੇਖਣ ਵਾਸਤੇ ਇੰਨੀ ਜਿਹੜੀ ਭੀੜ ਇੱਥੇ ਇਕੱਠੀ ਹੋਈ ਆ। ਸੋ ਦੂਰ ਦੂਰ ਤੱਕ ਦੇਖੋ ਵੀ ਇਸ ਸ਼ੋਅ ਨੂੰ ਵੇਖਣ ਲਈ ਕਿੰਨੇ ਲੋਕ ਉਤਸ਼ਾਹ ਨੇ। ਇੰਨੀ ਜ਼ਿਆਦਾ ਭੀੜ ਸ਼ਾਇਦ ਸਿਨੇਮੇ ਹਾਲਾਂ 'ਚ ਵੀ ਨਹੀਂ ਹੁੰਦੀ, ਜਿੰਨੀ ਇਸ ਗਾਰਡਨ ਨੂੰ ਦੇਖਣ ਵਾਸਤੇ ਜਿਹੜੀ ਲੋਕ ਹੈ ਉਹ ਉਮੜੇ ਹੋਏ ਨੇ। ਇਸ ਗਾਰਡਨ 'ਚ ਜਿਹੜਾ ਅੱਜ ਲਾਈਟਿੰਗ ਸ਼ੋਅ ਹੈ, ਜਿਹਦੇ 'ਚ ਬਹੁਤ ਵਧੀਆ ਲਾਈਟਸ ਲੱਗੀਆਂ ਹੋਈਆਂ ਨੇ ਤੇ ਸ਼ੋਅ ਵੇਖਣ ਵਾਸਤੇ ਕਿੰਨਾ ਉਤਸ਼ਾਹ ਵਾ, ਦੇਖੋ ਭਾਈ।